ਦੇਖੋ ਜੀ, ਜਿਹੜੀ ਪਾਰਟੀ ਚੰਗੀ ਲੱਗਦੀ ਉਹ ਜਾ ਰਹੇ ਨੇ, ਜਿਹੜੇ ਦੇ ਲੱਗਦਾ ਵੀ ਕੰਮ ਕਰਵਾ ਰਹੇ ਨੇ ਤੇ ਉਹ ਸੁਭਾਵਿਕ ਹੈ ਉੱਧਰ ਜਾਣਾ ਜਿਹੜੀਆਂ ਪਾਰਟੀਆਂ ਉਹਨਾਂ ਨੂੰ ਚੰਗੀ ਲੱਗਦੀ।
ਫਰੀਦਕੋਟ ਦੇ ਲਈ ਪਹਿਲੇ ਕੀ ਕੰਮ ਹੋਣਗੇ, ਕਿਉਂਕਿ ਲਗਾਤਾਰ ਫਰੀਦਕੋਟ ਪਿਛੜਾ ਹੋਇਆ ਕਾਫੀ ਜਿਹੜਾ ਦੇਖਿਆ ਜਾਂਦਾ ਹੈ।
ਫੂਡ ਪ੍ਰੋਸੈਸਿੰਗ ਇੰਡਸਟਰੀ ਇੱਥੇ ਲਿਆਵਾਂਗੇ, ਸਕਿੱਲ ਸੈਂਟਰ ਲਿਆਵਾਂਗੇ, ਬੱਚਿਆਂ ਦੇ ਹੱਥੀਂ ਹੁਨਰ ਜਿਹੜਾ ਕਰਦੇ ਨੇ। ਹਾਂਜੀ ਹਾਂਜੀ ਹਾਂਜੀ
ਖੁਸ਼ ਹੋ ਰਹੀ ਹੈ ਪਹਿਲਾਂ।
ਲਗਾਤਾਰ ਕਿਸਾਨ ਹੈ ਜਿਹੜੇ, ਕਿਸਾਨਾਂ ਦੀਆਂ ਮੰਗਾਂ ਨੇ, ਕਿਉਂਕਿ ਲਗਾਤਾਰ bjp ਦਾ ਵੀ ਵਿਰੋਧ ਹੋ ਰਿਹਾ, ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰਾਂ ਨੂੰ ਵੀ ਤੇ ਉਮੀਦਵਾਰਾਂ ਨੂੰ ਵੀ ਕਾਫੀ ਜਿਹੜਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਿਵੇਂ ਕਿਉਂਕਿ ਅੱਜ ਮਜ਼ਦੂਰ ਹੈ ਜਿਹੜੇ, ਮਜ਼ਦੂਰ ਵੀ ਜਿਹੜਾ ਇੱਥੇ ਪ੍ਰੋਟੈਸਟ ਕਰ ਰਹੇ ਨੇ, ਕਿਉਂਕਿ ਉਹ ਕਹਿ ਰਹੇ ਆ ਸਾਡੀਆਂ ਮੰਗਾਂ ਸੀ ਜਿਹੜੀਆਂ ਸਰਕਾਰ ਲਗਾਤਾਰ 2 ਸਾਲ ਹੋ ਗਿਆ ਸਾਡੀ ਸੱਤਾ ਦੇ ਵਿੱਚ ਆਈ ਤੋਂ ਬਾਅਦ।
ਨਹੀਂ, ਕੋਈ ਦਿੱਕਤ ਦਾ ਸਾਹਮਣਾ ਨਹੀਂ ਸਾਡੇ ਨਾਲ। ਕੋਈ ਹੌਲੀ 2 ਸਾਲ ਦੇ ਵਿੱਚ ਸਾਰਾ ਕੁਝ ਨਹੀਂ ਸਿਸਟਮ ਜਿਹੜਾ 70 ਸਾਲ ਤੋਂ ਸਿਸਟਮ ਬਦਲਿਆ ਹੋਇਆ, ਉਹ 2 ਸਾਲ ਚ ਨਹੀਂ ਆਪਾਂ ਕਰ ਸਕਦੇ ਤੇ ਹੌਲੀ ਹੌਲੀ ਹੋਊਗਾ, ਸਾਰਿਆਂ ਦੀਆਂ ਸਮੱਸਿਆਵਾਂ ਦਾ ਹੱਲ। ਦੇਖੋ ਜੀ, ਜਿਹੜੀ ਪਾਰਟੀ ਚੰਗੀ ਲੱਗਦੀ ਉਹ ਜਾ ਰਹੇ ਨੇ, ਜਿਹੜੇ ਦੇ ਲੱਗਦਾ ਵੀ ਕੰਮ ਕਰਵਾ ਰਹੇ ਨੇ ਤੇ ਉਹ ਸੁਭਾਵਿਕ ਹੈ ਉੱਧਰ ਜਾਣਾ ਜਿਹੜੀਆਂ ਪਾਰਟੀਆਂ ਉਹਨਾਂ ਨੂੰ ਚੰਗੀ ਲੱਗਦੀ।
ਫਰੀਦਕੋਟ ਦੇ ਲਈ ਪਹਿਲੇ ਕੀ ਕੰਮ ਹੋਣਗੇ, ਕਿਉਂਕਿ ਲਗਾਤਾਰ ਫਰੀਦਕੋਟ ਪਿਛੜਾ ਹੋਇਆ ਕਾਫੀ ਜਿਹੜਾ ਦੇਖਿਆ
ਫੂਡ ਪ੍ਰੋਸੈਸਿੰਗ ਇੰਡਸਟਰੀ ਇੱਥੇ ਲਿਆਵਾਂਗੇ, ਸਕਿੱਲ ਸੈਂਟਰ ਲਿਆਵਾਂਗੇ, ਬੱਚਿਆਂ ਦੇ ਹੱਥੀਂ ਹੁਨਰ ਜਿਹੜਾ ਕਰਦੇ ਨੇ। ਹਾਂਜੀ ਹਾਂਜੀ ਹਾਂਜੀ
ਖੁਸ਼ ਹੋ ਰਹੀ ਹੈ ਪਹਿਲਾਂ।
ਲਗਾਤਾਰ ਕਿਸਾਨ ਹੈ ਜਿਹੜੇ, ਕਿਸਾਨਾਂ ਦੀਆਂ ਮੰਗਾਂ ਨੇ, ਕਿਉਂਕਿ ਲਗਾਤਾਰ bjp ਦਾ ਵੀ ਵਿਰੋਧ ਹੋ ਰਿਹਾ, ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰਾਂ ਨੂੰ ਵੀ ਤੇ ਉਮੀਦਵਾਰਾਂ ਨੂੰ ਵੀ ਕਾਫੀ ਜਿਹੜਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਿਵੇਂ ਕਿਉਂਕਿ ਅੱਜ ਮਜ਼ਦੂਰ ਹੈ ਜਿਹੜੇ, ਮਜ਼ਦੂਰ ਵੀ ਜਿਹੜਾ ਇੱਥੇ ਪ੍ਰੋਟੈਸਟ ਕਰ ਰਹੇ ਨੇ, ਕਿਉਂਕਿ ਉਹ ਕਹਿ ਰਹੇ ਆ ਸਾਡੀਆਂ ਮੰਗਾਂ ਸੀ ਜਿਹੜੀਆਂ ਸਰਕਾਰ ਲਗਾਤਾਰ 2 ਸਾਲ ਹੋ ਗਿਆ ਸਾਡੀ ਸੱਤਾ ਦੇ ਵਿੱਚ ਆਈ ਤੋਂ ਬਾਅਦ।
ਨਹੀਂ, ਕੋਈ ਦਿੱਕਤ ਦਾ ਸਾਹਮਣਾ ਨਹੀਂ ਸਾਡੇ ਨਾਲ। ਕੋਈ ਹੌਲੀ 2 ਸਾਲ ਦੇ ਵਿੱਚ ਸਾਰਾ ਕੁਝ ਨਹੀਂ ਸਿਸਟਮ ਜਿਹੜਾ 70 ਸਾਲ ਤੋਂ ਸਿਸਟਮ ਬਦਲਿਆ ਹੋਇਆ, ਉਹ 2 ਸਾਲ ਚ ਨਹੀਂ ਆਪਾਂ ਕਰ ਸਕਦੇ ਤੇ ਹੌਲੀ ਹੌਲੀ ਹੋਊਗਾ, ਸਾਰਿਆਂ ਦੀਆਂ ਸਮੱਸਿਆਵਾਂ ਦਾ ਹੱਲ। ਦੇਖੋ ਜੀ, ਜਿਹੜੀ ਪਾਰਟੀ ਚੰਗੀ ਲੱਗਦੀ ਉਹ ਜਾ ਰਹੇ ਨੇ, ਜਿਹੜੇ ਦੇ ਲੱਗਦਾ ਵੀ ਕੰਮ ਕਰਵਾ ਰਹੇ ਨੇ ਤੇ ਉਹ ਸੁਭਾਵਿਕ ਹੈ ਉੱਧਰ ਜਾਣਾ ਜਿਹੜੀਆਂ ਪਾਰਟੀਆਂ ਉਹਨਾਂ ਨੂੰ ਚੰਗੀ ਲੱਗਦੀ।
ਫਰੀਦਕੋਟ ਦੇ ਲਈ ਪਹਿਲੇ ਕੀ ਕੰਮ ਹੋਣਗੇ, ਕਿਉਂਕਿ ਲਗਾਤਾਰ ਫਰੀਦਕੋਟ ਪਿਛੜਾ ਹੋਇਆ ਕਾਫੀ ਜਿਹੜਾ ਦੇਖਿਆ
ਫੂਡ ਪ੍ਰੋਸੈਸਿੰਗ ਇੰਡਸਟਰੀ ਇੱਥੇ ਲਿਆਵਾਂਗੇ, ਸਕਿੱਲ ਸੈਂਟਰ ਲਿਆਵਾਂਗੇ, ਬੱਚਿਆਂ ਦੇ ਹੱਥੀਂ ਹੁਨਰ ਜਿਹੜਾ ਕਰਦੇ ਨੇ। ਹਾਂਜੀ ਹਾਂਜੀ ਹਾਂਜੀ
ਖੁਸ਼ ਹੋ ਰਹੀ ਹੈ ਪਹਿਲਾਂ।
ਲਗਾਤਾਰ ਕਿਸਾਨ ਹੈ ਜਿਹੜੇ, ਕਿਸਾਨਾਂ ਦੀਆਂ ਮੰਗਾਂ ਨੇ, ਕਿਉਂਕਿ ਲਗਾਤਾਰ bjp ਦਾ ਵੀ ਵਿਰੋਧ ਹੋ ਰਿਹਾ, ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰਾਂ ਨੂੰ ਵੀ ਤੇ ਉਮੀਦਵਾਰਾਂ ਨੂੰ ਵੀ ਕਾਫੀ ਜਿਹੜਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਿਵੇਂ ਕਿਉਂਕਿ ਅੱਜ ਮਜ਼ਦੂਰ ਹੈ ਜਿਹੜੇ, ਮਜ਼ਦੂਰ ਵੀ ਜਿਹੜਾ ਇੱਥੇ ਪ੍ਰੋਟੈਸਟ ਕਰ ਰਹੇ ਨੇ, ਕਿਉਂਕਿ ਉਹ ਕਹਿ ਰਹੇ ਆ ਸਾਡੀਆਂ ਮੰਗਾਂ ਸੀ ਜਿਹੜੀਆਂ ਸਰਕਾਰ ਲਗਾਤਾਰ 2 ਸਾਲ ਹੋ ਗਿਆ ਸਾਡੀ ਸੱਤਾ ਦੇ ਵਿੱਚ ਆਈ ਤੋਂ ਬਾਅਦ।
ਨਹੀਂ, ਕੋਈ ਦਿੱਕਤ ਦਾ ਸਾਹਮਣਾ ਨਹੀਂ ਸਾਡੇ ਨਾਲ। ਕੋਈ ਹੌਲੀ 2 ਸਾਲ ਦੇ ਵਿੱਚ ਸਾਰਾ ਕੁਝ ਨਹੀਂ ਸਿਸਟਮ ਜਿਹੜਾ 70 ਸਾਲ ਤੋਂ ਸਿਸਟਮ ਬਦਲਿਆ ਹੋਇਆ, ਉਹ 2 ਸਾਲ ਚ ਨਹੀਂ ਆਪਾਂ ਕਰ ਸਕਦੇ ਤੇ ਹੌਲੀ ਹੌਲੀ ਹੋਊਗਾ, ਸਾਰਿਆਂ ਦੀਆਂ ਸਮੱਸਿਆਵਾਂ ਦਾ ਹੱਲ। ਦੇਖੋ ਜੀ, ਜਿਹੜੀ ਪਾਰਟੀ ਚੰਗੀ ਲੱਗਦੀ ਉਹ ਜਾ ਰਹੇ ਨੇ, ਜਿਹੜੇ ਦੇ ਲੱਗਦਾ ਵੀ ਕੰਮ ਕਰਵਾ ਰਹੇ ਨੇ ਤੇ ਉਹ ਸੁਭਾਵਿਕ ਹੈ ਉੱਧਰ ਜਾਣਾ ਜਿਹੜੀਆਂ ਪਾਰਟੀਆਂ ਉਹਨਾਂ ਨੂੰ ਚੰਗੀ ਲੱਗਦੀ।
ਫਰੀਦਕੋਟ ਦੇ ਲਈ ਪਹਿਲੇ ਕੀ ਕੰਮ ਹੋਣਗੇ, ਕਿਉਂਕਿ ਲਗਾਤਾਰ ਫਰੀਦਕੋਟ ਪਿਛੜਾ ਹੋਇਆ ਕਾਫੀ ਜਿਹੜਾ ਦੇਖਿਆ
ਫੂਡ ਪ੍ਰੋਸੈਸਿੰਗ ਇੰਡਸਟਰੀ ਇੱਥੇ ਲਿਆਵਾਂਗੇ, ਸਕਿੱਲ ਸੈਂਟਰ ਲਿਆਵਾਂਗੇ, ਬੱਚਿਆਂ ਦੇ ਹੱਥੀਂ ਹੁਨਰ ਜਿਹੜਾ ਕਰਦੇ ਨੇ। ਹਾਂਜੀ ਹਾਂਜੀ ਹਾਂਜੀ
ਖੁਸ਼ ਹੋ ਰਹੀ ਹੈ ਪਹਿਲਾਂ।
ਲਗਾਤਾਰ ਕਿਸਾਨ ਹੈ ਜਿਹੜੇ, ਕਿਸਾਨਾਂ ਦੀਆਂ ਮੰਗਾਂ ਨੇ, ਕਿਉਂਕਿ ਲਗਾਤਾਰ bjp ਦਾ ਵੀ ਵਿਰੋਧ ਹੋ ਰਿਹਾ, ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰਾਂ ਨੂੰ ਵੀ ਤੇ ਉਮੀਦਵਾਰਾਂ ਨੂੰ ਵੀ ਕਾਫੀ ਜਿਹੜਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਿਵੇਂ ਕਿਉਂਕਿ ਅੱਜ ਮਜ਼ਦੂਰ ਹੈ ਜਿਹੜੇ, ਮਜ਼ਦੂਰ ਵੀ ਜਿਹੜਾ ਇੱਥੇ ਪ੍ਰੋਟੈਸਟ ਕਰ ਰਹੇ ਨੇ, ਕਿਉਂਕਿ ਉਹ ਕਹਿ ਰਹੇ ਆ ਸਾਡੀਆਂ ਮੰਗਾਂ ਸੀ ਜਿਹੜੀਆਂ ਸਰਕਾਰ ਲਗਾਤਾਰ 2 ਸਾਲ ਹੋ ਗਿਆ ਸਾਡੀ ਸੱਤਾ ਦੇ ਵਿੱਚ ਆਈ ਤੋਂ ਬਾਅਦ।
ਨਹੀਂ, ਕੋਈ ਦਿੱਕਤ ਦਾ ਸਾਹਮਣਾ ਨਹੀਂ ਸਾਡੇ ਨਾਲ। ਕੋਈ ਹੌਲੀ 2 ਸਾਲ ਦੇ ਵਿੱਚ ਸਾਰਾ ਕੁਝ ਨਹੀਂ ਸਿਸਟਮ ਜਿਹੜਾ 70 ਸਾਲ ਤੋਂ ਸਿਸਟਮ ਬਦਲਿਆ ਹੋਇਆ, ਉਹ 2 ਸਾਲ ਚ ਨਹੀਂ ਆਪਾਂ ਕਰ ਸਕਦੇ ਤੇ ਹੌਲੀ ਹੌਲੀ ਹੋਊਗਾ, ਸਾਰਿਆਂ ਦੀਆਂ ਸਮੱਸਿਆਵਾਂ ਦਾ ਹੱਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।